ਬੱਗੇ ਪਿੰਡੀਆ ਦੁੱਲਾ ਕੈਨੇਡਾ ਦੇ ਖੇਡ ਸੀਜ਼ਨ ਦਾ ਪਹਿਲਾ ਮੈਚ ਖੇਡਣ ਲਈ ਪੁੱਜ ਗਿਆ। ਤਾਂ ਦੁੱਲੇ ਵੀਰ, ਪਹਿਲਾਂ ਤਾਂ welcome ਆ, ਜੀ ਆਇਆਂ ਨੂੰ ਤੁਹਾਡਾ ਇੱਥੇ ਪੁੱਜਣ ਤੇ।
ਪਹਿਲਾਂ ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ live kabaddi ਦੇਖ ਰਹੇ ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਥੋੜੀ ਸੱਟ ਸੀ ਤੁਹਾਡੇ, ਜਿੰਨਾ ਕੁ ਸੁਣਨ ਚ ਆਇਆ, ਕਿਵੇਂ ਉਹ ਹੁਣ ਰਿਕਵਰ ਕਰ ਲਿਆ, ਰੈਸਟ ਹੋ ਗਈ ਆ, ਪ੍ਰੋਪਰ ਆ ਗਏ ਆ ਬੈਕ ਟੂ ਕਬੱਡੀ ਕੈਨੇਡਾ ਚ?
ਹਾਂਜੀ ਭਾਜੀ, ਰਿਕਵਰ ਹੋ ਕੇ ਆਇਆ ਭਾਜੀ। ਮੇਰੇ ਥੋੜੀ ਪ੍ਰੋਬਲਮ ਹੋ ਗਈ ਸੀ ਬੈਕ 'ਚ ਤੇ ਹੁਣ ਪ੍ਰੋਪਰ ਠੀਕ ਆ ਭਾਜੀ। ਹਾਂਜੀ, ਕਰਾਂਗੇ ਪ੍ਰਦਰਸ਼ਨ। ਹਾਂਜੀ।
ਬੜੇ ਦਰਸ਼ਕਾਂ ਦੀ, ਕਿਉਂਕਿ ਜਦੋਂ ਟੋਰਾਂਟੋ ਕਬੱਡੀ ਹੁੰਦੀ ਹੈ ਯਾਰ ਬਈ ਦੁੱਲਾ ਕਿੱਥੇ ਆ, ਪਾਲਾ ਕਦੋਂ ਆਊਗਾ, ਕਦੋਂ ਖੇਡਣਗੇ, ਹੁਣ ਲਗਾਤਾਰ ਟੋਰਾਂਟੋ ਵੀ ਦੇਖਣ ਨੂੰ ਮਿਲੋਗੇ?
ਹਾਂਜੀ ਭਾਜੀ, ਥੋੜਾ ਸੱਟ ਕਰਕੇ ਤੁਹਾਨੂੰ ਪਤਾ ਜਦੋਂ ਪਲੇਅਰ ਦੇ ਥੋੜੀ ਸੱਟ ਲੱਗ ਜਾਂਦੀ ਆ, ਥੋੜਾ ਕਬੱਡੀ ਤੋਂ ਥੋੜਾ ਹਟਣਾ ਪੈ ਜਾਂਦਾ, ਤੁਹਾਨੂੰ ਪਤਾ ਹਨਾ ਫਿਰ ਤੇ। ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਇਆ। ਪਰਮਾਤਮਾ ਜੀ ਇਦਾਂ ਹੀ ਸਾਰੇ ਪਲੇਅਰਾਂ ਤੇ ਮਿਹਰ ਭਰੇ ਹੱਥ ਰੱਖਣ, ਸੱਟ ਫੇਟ ਤੋਂ ਬਚਾਅ ਹੋਵੇ। ਹਾਂਜੀ।
ਇੱਕ ਜਦੋਂ ਟੀਮ ਗਰਾਊਂਡ 'ਚ ਆਈ, ਮੈਂ ਜਰਸੀ ਵੱਲ ਦੇਖਿਆ ਯਾਰ, ਮੈਨੂੰ ਭੁਲੇਖਾ ਜਿਹਾ ਪੈ ਗਿਆ ਵੀ NBA ਦੀ ਟੀਮ ਜਾਂ ਫਿਰ ਕਬੱਡੀ ਦੀ ਹੈ। ਕਿਵੇਂ ਲੱਗਦਾ ਤੁਹਾਨੂੰ, ਵਧੀਆ ਲੱਗੀ? ਟੀਮ ਨੇ ਡਿਸਕਸ ਕਰਕੇ ਗੱਲਬਾਤ ਹੋਈ ਫਿਰ ਬਣੀ?
ਹਾਂਜੀ ਭਾਜੀ, ਸਾਰੇ ਆਪਣਾ ਖੁਸ਼ੀ ਭਾਈ ਉਹਨਾਂ ਬਣਵਾਈਆਂ ਇਹ ਕਿੱਟਾਂ ਸਾਰੀਆਂ। ਹਾਂਜੀ, ਬਹੁਤ ਵਧੀਆ ਭਾਜੀ ਕਿੱਟਾਂ। ਹਾਂਜੀ, ਬਾਕੀ ਤੁਹਾਨੂੰ ਪਤਾ ਆਪਣੇ ਭਰਾ ਪਾਕਿਸਤਾਨ ਤੋਂ ਸਾਰੇ ਪਲੇਅਰ ਇਸ ਟੀਮ 'ਚ ਖੇਡ ਰਹੇ ਆ, ਤਾਂ ਕਰਕੇ ਵੀ ਥੋੜਾ ਉਹ ਵੀ ਸਾਡੇ ਭਰਾ ਵੀ, ਤਾਂ ਕਰਕੇ ਥੋੜਾ ਕੰਬੀਨੇਸ਼ਨ ਰੱਖਿਆ ਵੀ। ਹਾਂਜੀ ਭਾਜੀ।
ਲਹਿੰਦਾ ਪੰਜਾਬ ਵੀ ਆਪਣਾ ਤੇ ਚੜ੍ਹਦਾ ਵੀ ਆਪਣਾ।
ਪੰਜਾਬ। ਹਾਂਜੀ ਭਾਜੀ, ਸਾਰੇ ਭਾਜੀ ਆਪਣੇ।
ਤੇ ਦੁੱਲੇ ਵੀਰ, ਜਿਵੇਂ ਤੁਸੀਂ ਕਿਹਾ ਵੀ ਟਾਈਮ ਬਾਅਦ ਵਾਪਸ ਆਏ ਆ, ਤੇ ਲੈ ਲੱਗਦਾ ਵੀ ਰੇਡਾਂ ਉਵੇਂ ਦੀਆਂ ਪੈਣਗੀਆਂ ਜਿਵੇਂ?
ਵਾਹਿਗੁਰੂ ਮਿਹਰ ਕਰਨੀ ਆ, ਪੂਰਾ ਡਟ ਕੇ ਖੇਡਾਂਗੇ ਭਾਜੀ। ਹਾਂਜੀ।
Good luck, thank you.
Thank you.